ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ ਮਿੰਟੂ ਬਰਾੜ ਇਸ ਟਾਈਮ ਪੰਜਾਬ ਦੀ ਧਰਤੀ ਤੋਂ ਆਪ ਜੀ ਨੂੰ ਮੁਖਾਤਬ ਹਾਂ। ਪੇਂਡੂ ਆਸਟ੍ਰੇਲੀਆ ਦੇਖ ਰਹੇ ਸਾਰੇ ਦਰਸ਼ਕਾਂ ਲਈ ਇੱਕ ਅੱਜ ਥੋੜਾ ਜਿਹਾ ਵੱਖਰੇ ਕਿਸਮ ਦਾ ਐਪੀਸੋਡ ਲੈ ਕੇ ਆਏ ਹਾਂ। ਮੈਂ ਅੱਜ ਲੁਧਿਆਣਾ ਤੋਂ ਵਾਪਸ ਕਾਲਾਂ ਵਾਲੀ ਮੰਡੀ ਨੂੰ ਜਾ ਰਿਹਾ ਸੀਗਾ ਤਾਂ ਰਸਤੇ ਦੇ ਵਿੱਚ ਇੱਕ ਛੋਟਾ ਜਿਹਾ ਕੰਮ ਸੀ, ਉਸ ਕੰਮ ਲਈ ਰੁਕਿਆ ਤੇ ਪਰ ਉਹ ਕੰਮ ਕਹਿੰਦੇ ਨੇ ਉਹਦੇ ਸਿਉਣੇ ਤੇ ਸੁਹਾਗੇ ਵਾਲੀ ਗੱਲ ਹੋ ਗਈ, ਕੰਮ ਵੀ ਨਾਲ ਕਰ ਲਾਂਗੇ ਤੇ ਨਾਲ ਨਾਲ ਤੁਹਾਨੂੰ ਇੱਕ ਪੇਂਡੂ ਆਸਟ੍ਰੇਲੀਆ ਦਾ ਐਪੀਸੋਡ ਵੀ ਦਿਖਾ ਦਿਆਂਗੇ। ਸੋ ਜਿਵੇਂ ਤੁਸੀਂ ਦੇਖ ਰਹੇ ਹੋ ਇੱਥੇ ਇਸ ਟਾਈਮ ਮੈਂ ਖੜਾ ਜੀ ਬਰਨਾਲੇ ਤੋਂ ਤੇ ਰਾਏਕੋਟ ਦੇ ਵਿਚਾਲੇ ਇੱਕ ਟੋਲ ਬੈਰੀਅਰ ਆ, ਤੁਸੀਂ ਦੇਖਿਆ ਹੋਣਾ। ਉਹ ਟੋਲ ਦੇ ਬਿਲਕੁਲ ਲਾਗੇ ਇੱਕ ਖੁੱਲੇ ਥਾਂ ਦੇ ਵਿੱਚ ਰੋਡ ਦੇ ਉੱਤੇ ਬਣੀ ਹੋਈ ਇੱਕ ਵੱਡੇ ਜਿਹੜੀ ਫੈਕਟਰੀ ਦੇ ਵਿੱਚ ਮੈਂ ਖੜਾ ਤੇ ਇਹ ਫੈਕਟਰੀ ਦੇ ਵਿੱਚ ਜਿਹੜੀਆਂ ਚੀਜ਼ਾਂ ਬਣ ਰਹੀਆਂ ਉਹ ਵੀ ਤੁਹਾਨੂੰ ਦਿਖਾਵਾਂਗੇ ਤੇ ਬਣਾਉਣ ਵਾਲਿਆਂ ਨਾਲ ਵੀ ਮਿਲਾਵਾਂਗੇ। ਪਰ ਮੈਨੂੰ ਇੰਨਾ ਕੁ ਪਤਾ, ਜਦੋਂ ਕੈਮਰੇ ਦੇ ਸਾਹਮਣੇ ਮੈਂ ਲੈ ਕੇ ਆਉਂਗਾ ਤਾਂ ਵਿਦੇਸ਼ ਵਸਦੇ ਤਕਰੀਬਨ ਬਹੁਤ ਸਾਰੇ ਸੱਜਣ ਮਿੱਤਰ ਉਹਨਾਂ ਨੂੰ ਪਛਾਣ ਵੀ ਲੈਣਗੇ, ਕਿਉਂਕਿ ਮੈਂ ਇੱਥੇ ਆਇਆ ਚੱਲ ਪਹਿਲੀ ਵਾਰ ਆ, ਸ਼ੂਟ ਪਹਿਲੀ ਵਾਰ ਕਰ ਰਹੇ ਆ, ਪਰ ਉਹ ਅੱਜ ਨਹੀਂ ਬਹੁਤ ਪਹਿਲਾਂ ਤੋਂ ਵਿਦੇਸ਼ ਦੇ ਵਿੱਚ ਗੁਰੂ ਘਰਾਂ ਦੇ ਕੰਮਾਂ ਦੇ ਵਿੱਚ ਆਪਣਾ ਹੱਥ ਵੰਡਾ ਰਹੇ ਆ, ਚਾਹੇ ਅਮਰੀਕਾ ਹੋਵੇ, ਚਾਹੇ ਕੈਨੇਡਾ ਹੋਵੇ, ਚਾਹੇ ਆਸਟ੍ਰੇਲੀਆ ਹੋਵੇ। ਤਾਂ ਅੱਜ ਅਸੀਂ ਉਹਨਾਂ ਨਾਲ ਮੁਲਾਕਾਤ ਕਰਾਉਣੇ ਆ, ਮੇਰੀ ਮੁਰਾਦ ਸਰਦਾਰ ਲਖਵੀਰ ਸਿੰਘ ਹੋਰਾਂ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਪੇਂਡੂ ਆਸਟ੍ਰੇਲੀਆ ਦੇ ਵਿੱਚ ਤੁਹਾਡਾ ਸਵਾਗਤ ਆ। ਤੇ ਪਹਿਲਾਂ ਤਾਂ ਤੁਸੀਂ ਸਾਨੂੰ ਇਸ ਪਿੰਡ ਦਾ ਨਾਮ ਦੱਸਿਓ, ਕਿਹੜਾ ਏਰੀਆ?
ਇਹ ਪਿੰਡ ਦਾ ਨਾਮ ਹੈਗਾ ਜੀ ਗੰਗੋਹਰ।
ਗੰਗੋਰ।
ਗੰਗੋਹਰ, ਹਾਂਜੀ ਵੀਰ ਜੀ।
ਇਹ ਇਹ ਜ਼ਿਲ੍ਹਾ ਬਰਨਾਲਾ ਚ ਪੈਂਦਾ ਜੀ, ਡਿਸਟ੍ਰਿਕਟ ਬਰਨਾਲੇ ਚ ਪੈਂਦਾ।
ਡਿਸਟ੍ਰਿਕਟ ਬਰਨਾਲੇ 'ਚ ਹੈ ਜੀ,
ਤੇ ਤੁਹਾਡਾ ਜੱਦੀ ਪਿੰਡ ਆ?
ਜੱਦੀ ਪਿੰਡ ਹੈ ਜੀ ਸਾਡਾ ਇਹ।
ਅੱਛਾ, ਤੇ ਕਿੰਨੇ ਚਿਰ ਤੋਂ ਤੁਸੀਂ ਇਸ ਇੰਡਸਟਰੀ ਚੋਂ?
ਸਾਨੂੰ ਵੀਹ ਸਾਲ ਹੋ ਗਏ ਵੀਰ ਜੀ ਇਸੇ ਲਾਈਨ 'ਚ ਹੀ।
ਇਹ ਫਾਈਬਰ ਦੀ ਇੰਡਸਟਰੀ ਹੈ ਜਿਹਨੂੰ ਕਹਿ ਸਕਦੇ ਹਾਂ।
ਬਿਲਕੁਲ ਜੀ।
ਕੀ ਇਹਦਾ ਪੂਰਾ ਨਾਂ ਕੀ ਲੈਂਦੇ ਹੋ ਤੁਸੀਂ, ਫਾਈਬਰ ਜਾਂ ਬੁੱਟ ਤੋਂ ਤਰਾਸ਼ੀ ਜਾਂ ਕੀ ਕਹੇ ਇਹਦਾ?
ਇਹਨੂੰ ਫਾਈਬਰ ਗਲਾਸ ਕਹਿੰਦੇ ਆ ਜੀ ਅਸੀਂ। ਫਾਈਬਰ ਤੋਂ ਹੀ ਮੰਨ ਲਓ ਇਹ ਸਾਰਾ ਕੁਝ ਹੀ ਤਿਆਰ ਕਰ ਰਹੇ ਹਾਂ ਫਾਈਬਰ ਗਲਾਸ।
ਫਾਈਬਰ ਤੋਂ ਤਕਰੀਬਨ ਵੀਹ ਸਾਲ ਤੋਂ ਤਿਆਰ ਕਰ ਰਹੇ ਹੋ।
ਬਿਲਕੁਲ ਜੀ, ਹਾਂਜੀ
ਤੇ ਹੁਣ ਤੱਕ ਵੱਡੀ ਪ੍ਰਾਪਤੀ ਕੀ ਕੀ ਕੁਝ ਕਰ ਚੁੱਕੇ ਹੋ?
ਵੀਰ ਜੀ। ਬਹੁਤ ਵੱਡੀ ਪ੍ਰਾਪਤੀ ਤਾਂ ਇਹੀ ਆ ਵੀ ਅਸੀਂ ਜਿਹੜੇ ਇੰਨੇ ਮੁਲਕਾਂ ਦੇ ਵਿੱਚ Canada, America, Australia, New Zealand, England, Norway, Sweden, ਸਾਰੀਆਂ ਕੰਟਰੀਆਂ ਦੇ ਵਿੱਚ ਹੀ ਗੁਰੂ ਘਰਾਂ ਦੇ ਉੱਤੇ ਗੁੰਮਦ, ਪਾਲਕੀਆਂ, ਸਟੈਚੂ ਵੀ ਬਹੁਤ ਜਗ੍ਹਾ ਲਾਏ ਨੇਗੇ।
ਹੂੰ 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 ਹੂੰ
ਬਸ ਇਸੇ ਤਰ੍ਹਾਂ ਹੀ ਗਾਂਹ ਦੀ ਗਾਂਹ ਤਰੱਕੀ ਮਿਲੀ ਜਾਂਦੀ ਹੈ ਵੀ।
ਸੋ ਸਾਡੇ ਮੇਨਲੀ ਜਿਹੜਾ ਸਾਡਾ ਸ਼ੋਅ ਆ ਜਿਹੜਾ ਆਸਟ੍ਰੇਲੀਆ ਤੋਂ ਆ, ਤੇ ਆਸਟ੍ਰੇਲੀਆ ਦੇ ਕਿਹੜੇ ਗੁਰੂ ਘਰ ਦਾ ਜਿਹੜਾ ਤੁਸੀਂ ਜ਼ਿਕਰ ਕਰਨਾ ਚਾਹੋਗੇ? ਕਿਉਂਕਿ ਕਈ ਵਾਰ ਕੀ ਹੁੰਦਾ ਨਾ, ਅਸੀਂ ਦੇਖਦੇ ਤਾਂ ਰੋਜ਼ ਹੀ ਆ, ਪਰ ਜਦੋਂ ਸਾਨੂੰ ਅੰਦਰਲੀ ਗੱਲ ਦਾ ਪਤਾ ਲੱਗਦਾ ਉਦੋਂ ਫਿਰ ਨਜ਼ਰੀਆ ਬਦਲ ਜਾਂਦਾ।
ਹਾਂ ਹਾਂਜੀ ਵੀਰ ਜੀ। ਵੀਰ ਜੀ, ਅਸੀਂ ਸਾਰਿਆਂ ਨਾਲੋਂ ਪਹਿਲਾਂ ਇੱਥੇ ਆਸਟ੍ਰੇਲੀਆ ਕਰੇਗੀਬਰਨ ਵਾਲੇ ਦਾ ਗੁਰੂ ਘਰ ਦਾ ਸਾਰਾ ਕੰਮ ਇੱਥੋਂ ਹੀ ਹੋਇਆ ਗਾ ਤਕਰੀਬਨ ਮੈਲਬਰਨ ਦੇ ਵਿੱਚ।
ਵਾਹ, ਮੈਲਬਨ ਚ ਜੀ,
ਉਸ ਤੋਂ ਬਾਅਦ ਦੇ ਵਿੱਚ ਫਿਰ ਹੋਇਆ ਸਾਡਾ ਜੀ ਸਿਪਟਨ, ਉੱਥੇ ਗੁਰੂ ਘਰ ਦਾ ਹੋਇਆ ਜੀ।
ਸ਼ੈਪਟਨ ਦੇ ਵਿੱਚ, ਠੀਕ ਹੈ
ਫਿਰ ਉਸ ਤੋਂ ਬਾਅਦ 'ਚ ਗ੍ਰਿਫਤ ਵਾਲੇ ਗੁਰੂ ਘਰ ਦਾ ਹੋਇਆ ਜੀ।
ਜੀ।
ਗ੍ਰਿਫਤ ਤੋਂ ਬਾਅਦ 'ਚ ਫਿਰ ਆਪਣਾ ਬੁਲਗੁਲ ਗਏ, ਦੋਨਾਂ ਗੁਰੂ ਘਰਾਂ ਦਾ ਹੀ ਕੰਮ ਹੋਇਆ ਆਪਣਾ ਜੀ।
ਹਾਂਜੀ ਜੀ
ਫਿਰ ਉਸ ਤੋਂ ਬਾਅਦ 'ਚ ਮੰਦਿਰ ਹਿੰਦੂ ਸਿੱਖ ਹਿੰਦੂ ਮੰਦਿਰ ਦਾ ਜੀ, ਉਹ ਵੀ ਉਹ ਵੀ ਸਾਰਾ ਕੰਮ ਆਪਣੇ ਕੋਲ ਹੀ ਸੀ, ਇੱਥੋਂ ਤਿਆਰ ਹੋ ਕੇ ਗਿਆ।
ਜੀ, ਹਿੰਦੂ ਮੰਦਰ ਜੀ।
ਬਸ ਉਸ ਤੋਂ ਬਾਅਦ 'ਚ ਫਿਰ ਇੱਦਾਂ ਸਾਰੇ ਚੱਲੀ ਗਏ।
ਇਹ ਤੁਸੀਂ ਇਹ ਜਿਹੜਾ ਤਿਆਰ ਕਰਦੇ ਹੋ ਫਾਈਬਰ ਦਾ, ਜਿਹੜਾ ਤੁਸੀਂ ਦੱਸਿਆ ਵੀ ਕਰੇਗੀਬਰਨ ਸਾਹਿਬ ਦਾ ਬਹੁਤ ਵੱਡੇ ਗੁੰਮਤ ਲੱਗੇ ਹੋਏ ਆ, ਉਹ ਉੱਥੇ ਬਣਾਏ ਜਾਂ ਇੱਥੋਂ ਬਣਾ ਕੇ ਲਗੇ?
ਹਾਂ ਹਾਂਜੀ, ਉਹ ਉੱਥੇ ਤਿਆਰ ਕਰਿਆ ਜੀ। ਜਿਹੜੇ ਦੂਸਰੇ ਗੁਰੂ ਘਰਾਂ ਦੇ ਆ, ਸਾਰੇ ਇੱਥੋਂ ਹੀ ਤਿਆਰ ਹੋ ਕੇ ਗਏ ਨੇ ਇੰਡੀਆ ਤੋਂ।
ਅੱਛਾ, ਪਹਿਲਾਂ ਇੱਥੋਂ ਰੌ ਲੈ ਜਾਂਦੇ ਹੋ ਬਣਾ ਕੇ ਤੁਸੀਂ ਤੇ ਫਿਰ ਉੱਥੇ ਅਸੈਂਬਲ ਕਰ ਦਿੰਦੇ ਹੋ।
ਉੱਥੇ ਅਸੈਂਬਲ ਕਰ ਦਈਦਾ ਜੀ ਇੱਥੋਂ ਕੰਟੇਨਰ ਅਸੀਂ।
ਤੇ ਜੇ ਹੁਣ ਕਰੇਗੀਬਰਨ ਸਾਹਿਬ ਦੇ ਉੱਥੇ ਬਣਾਏ ਆ ਤਾਂ ਉੱਥੋਂ ਰਾਅ ਮਟੀਰੀਅਲ ਮਿਲ ਗਿਆ ਤੁਹਾਨੂੰ ਸਾਰਾ?
ਹਾਂਜੀ, ਉੱਥੋਂ ਮਿਲ ਗਿਆ ਸੀਗਾ ਜੀ।
ਤੇ ਉਹ ਮਹਿੰਗੇ ਤਾਂ ਨਹੀਂ ਪਏ ਉੱਥੋਂ?
ਹਾਂ, ਮਹਿੰਗਾ ਪੈ ਰਿਹਾ ਸੀਗਾ ਜੀ ਉੱਥੋਂ।
ਅੱਛਾ, ਫਿਰ ਤੇ ਤੁਸੀਂ ਤਕਰੀਬਨ ਸਾਰੇ ਮੁਲਕਾਂ 'ਚ ਖੁਦ ਜਾਂਦੇ ਹੋ ਇੰਸਟਾਲ ਕਰਨ?
ਖੁਦ ਆਪ ਜਾਈਦਾ ਜੀ। ਹਾਂਜੀ
ਅੱਛਾ ਅੱਛਾ। ਸੋ ਇਹ ਜਿਹੜਾ ਫਾਈਬਰ ਦੇ ਨਾਲ ਬਣਨ ਸ਼ੁਰੂ ਹੋਇਆ, ਪਹਿਲਾਂ ਕਹਿੰਦੇ ਆ ਕਾਰੀਗਰ ਨਹੀਂ ਮਿਲਦੇ ਹੁੰਦੇ ਸੀ, ਜਦੋਂ ਬੁੱਤ ਖਾਸ ਕਰਕੇ ਗੁੰਮਦ ਬਣਾਉਣਾ ਹੁੰਦਾ ਸੀ ਤਾਂ ਗੁੰਮਦ ਦੇ ਸਪੈਸ਼ਲ ਕਾਰੀਗਰ ਹੁੰਦੇ ਸੀ।
ਹਾਂਜੀ
ਤੁਸੀਂ ਇਹ ਜਿਹੜੀ ਗੁੰਮਦ ਬਣਾਉਣ ਦੀ, ਕਿਉਂਕਿ ਇੱਕ ਕਲਾ ਤੇ ਲੋਪ ਵੀ ਹੋ ਰਹੀ ਹੈ, ਕਲਾ ਬਹੁਤ ਘੱਟ ਮਿਸਤਰੀ ਰਹਿ ਗਏ ਆ, ਬਹੁਤ ਘੱਟ ਕਾਰੀਗਰ ਰਹਿ ਗਏ ਆ, ਤੁਸੀਂ ਇਹ ਕਲਾ ਸਿੱਖੀ ਕਿਤੋਂ?
ਹਾਂਜੀ। ਸਾਡੇ ਫਾਦਰ ਸਾਹਿਬ ਵੀ ਇਹੀ ਕੰਮ ਕਰਦੇ ਜੀ।
ਅੱਛਾ, ਪੁਸ਼ਤੈਨੀ ਤੁਰੇ ਆਉਣੇ ਹੋ।
ਹਾਂ ਹਾਂਜੀ ਹਾਂ
ਓਕੇ, ਤੇ ਹੁਣ ਗਾਂਹ ਜਨਰੇਸ਼ਨ ਇਹਨੂੰ ਅਪਣਾ ਰਹੀ ਹੈ?
ਹਾਂਜੀ, ਬੇਟਾ ਸਾਡਾ ਉਹ ਵੀ ਇਸੇ ਲਾਈਨ 'ਚ ਹੀ ਆ, ਉਹ ਜ਼ਿਆਦਾ ਯੂ ਐਸ ਏ, ਮੰਨ ਲਓ ਯੂ ਐਸ ਏ ਦਾ ਕੰਮ ਉਹ ਸਾਂਭੀ ਜਾਂਦਾ ਜੀ, ਕੈਨੇਡਾ ਯੂ ਐਸ ਏ ਦਾ।
ਅੱਛਾ ਅੱਛਾ ਜੀ।
ਤੇ ਅਸੀਂ ਵੀ ਜਾਂਦੇ ਰਹਿੰਦੇ ਆ, ਉਹ ਵੀ ਸਾਂਭੀ ਜਾਂਦਾ ਜੀ। ਸਾਡਾ ਤਕਰੀਬਨ ਹਰ ਮਹੀਨੇ ਜਾਂਦਾ ਹੀ ਜਾਂਦਾ ਹਰ ਇੱਕ ਗੁਰੂ।
ਵਿਦੇਸ਼ਾਂ ਤੋਂ ਬਿਨਾਂ ਕੀ ਪੰਜਾਬ 'ਚ ਵੀ ਇਸ ਕਲਾ ਨੂੰ ਤੁਸੀਂ ਪ੍ਰਫੁੱਲਤ ਕਰ ਰਹੇ ਹੋ ਜਾਂ ਕਲਾ ਦਾ ਮੁੱਲ ਪਾ ਰਹੇ ਆ ਲੋਕ?
ਹਾਂਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਅੱਛਾ,
ਇੱਧਰ ਵੀ ਆਪਣੇ ਹੁਣ ਇੰਡੀਆ 'ਚ ਵੀ ਕਾ- ਬਹੁਤ ਜ਼ਿਆਦਾ ਹੈਗਾ ਤੇ ਹੁਣ ਜ਼ਿਆਦਾ ਇਹੀ ਚਾਲੂ ਹੋ ਗਿਆ ਇਹ ਕੰਮ ਆਪਣਾ ਨਾ।
ਹੂੰ ਹੂੰ। ਤੇ ਤੇ ਤੁਸੀਂ ਗੁਰੂ ਘਰਾਂ ਧਾਰਮਿਕ ਥਾਵਾਂ ਨੂੰ ਜੇ ਛੱਡ ਦਈਏ ਤੇ ਧਾਰਮਿਕ ਥਾਵਾਂ ਤੋਂ ਬਿਨਾਂ ਹੋਰ ਵੀ ਕਿੱਥੇ ਕਿੱਥੇ ਇਸ ਜਿਹੜੀ ਇਸ ਕਲਾ ਨੂੰ ਤੁਸੀਂ?
ਅਸੀਂ ਜਲੰਧਰ ਹਵੇਲੀ ਦੇ ਵਿੱਚ ਵੀ ਤਿਆਰ ਕਰੇ ਜੀ ਉਹ ਸਟੈਚੂ ਸਾਰੇ, ਤੇ ਜਲੰਧਰ ਹਵੇਲੀ ਤੇ ਫਿਰ ਮਹਾਰਾਜਾ ਪੈਲਸ ਸੀਗਾ ਇੱਥੇ ਨਕੋਦਰ, ਉਹਦੇ 'ਚ ਵੀ ਆਪਾਂ ਤਿਆਰ ਕਰੀ।
ਅੱਛਾ ਅੱਛਾ, ਜਿਹੜੇ ਜਲੰਧਰ ਬਣੇ ਹੋਏ ਆ ਸਾਰੇ। ਅੱਛਾ ਜੀ
ਹੋਰ ਵੀ ਕਾਫੀ ਸੰਸਥਾ ਇਹੋ ਜਿਹੀਆਂ ਸੀਗੀਆਂ ਜਿਹੜੀਆਂ ਧਾਰਮਿਕ ਵੀ ਤੇ ਦੂਸਰੀਆਂ ਵੀ ਆਪਣੇ ਸੱਭਿਆਚਾਰਕ ਵਾਲੀਆਂ, ਉਹਨਾਂ ਦੇ ਵੀ ਆਪਾਂ ਤਿਆਰ ਕਰੇ ਨੇ।
ਜੀ ਜੀ। ਸੋ ਮੈਂ ਮੈਨੂੰ ਲੱਗਦਾ ਕਈ ਵਾਰੀ ਇਦਾਂ ਹੋ ਜਾਂਦਾ, ਮੈਂ ਤਾਂ ਇਹ ਸਵਾਲ ਕੀਤਾ ਵੀ ਧਰਮ ਜਿੱਥੇ ਆ ਜਾਂਦਾ ਉੱਥੇ ਸਾਡੀਆਂ ਭਾਵਨਾਵਾਂ ਆ ਜਾਂਦੀਆਂ, ਭਾਵਨਾਵਾਂ ਤੇ ਤੁਸੀਂ ਉੱਥੇ ਖੁੱਲ੍ਹ ਕੇ ਬਿਜ਼ਨਸ ਨਹੀਂ ਕਰ ਸਕਦੇ, ਤੁਸੀਂ ਤੁਹਾਡਾ ਹੀ ਇੱਕ ਸੰਕੋਚ ਰਹਿੰਦਾ।
ਹਾਂ ਜੀ।
ਠੀਕ ਆ, ਰੋਜੀ ਰੋਟੀ ਬੰਦਾ ਕਰਦਾ, ਕਰਨੀ ਚਾਹੀਦੀ ਆ, ਪਰ ਕਿਤੇ ਨਾ ਕਿਤੇ ਸੰਕੋਚ ਆ ਜਾਂਦਾ, ਪਰ ਖੁੱਲ੍ਹ ਕੇ ਬਿਜ਼ਨਸ ਤਾਂ ਬਾਹਰ ਹੀ ਹੋ ਸਕਦਾ। ਤਾਂ ਹੀ ਮੈਂ ਤੁਹਾਨੂੰ ਇਹ ਸਵਾਲ ਕੀਤਾ ਵੀ ਦਾਇਰਾ ਕਲਚਰ ਵੀ ਹੈ ਜਾਂ ਇਕੱਲਾ ਧਰਮ ਹੀ ਆ?
ਵੀਰ ਜੀ, ਕਲਚਰ ਵੀ ਹੈ, ਜ਼ਿਆਦਾ ਧਰਮ ਜ਼ਿਆਦਾ।
ਜੀ। ਸੋ ਜੇ ਕੋਈ ਬੰਦਾ ਹੁਣ ਵਿਦੇਸ਼ਾਂ ਦੇ ਵਿੱਚ ਤਕਰੀਬਨ ਦੇਖੋ ਧਾਰਮਿਕ ਥਾਵਾਂ ਵਾਲੇ ਤਾਂ ਇੱਕ ਦੂਜੇ ਤੋਂ ਪੁੱਛ ਕੇ ਤੁਹਾਡੇ ਤੱਕ ਅਪਰੋਚ ਪਹੁੰਚਦੇ ਆ, ਅਸੀਂ ਪਹੁੰਚੇ ਆ, ਸਾਰੇ ਪਹੁੰਚਦੇ ਆ। ਜੇ ਕੋਈ ਹੁਣ ਕੋਈ ਬੰਦਾ ਕਲਚਰਲ, ਕਿਉਂਕਿ ਵਿਰਾਸਤੀ ਚੀਜ਼ਾਂ ਵੀ ਹੁਣ ਬਹੁਤ ਬਣ ਰਹੀਆਂ ਉੱਥੇ, ਉਹ ਸੰਪਰਕ ਕਰਨਾ ਚਾਹਵੇ ਤਾਂ ਤੁਸੀਂ ਕੀ ਪ੍ਰੈਫਰ ਕਰੋਗੇ, ਇੱਥੋਂ ਬਣਾ ਕੇ ਭੇਜੋਗੇ ਜਾਂ ਉੱਥੇ ਜਾ ਕੇ ਬਣਾਉਣਾ ਚਾਹੋਗੇ?
ਜੀ ਵੀਰ ਜੀ। ਵੀਰ ਜੀ, ਇੱਥੋਂ ਹੀ ਤਿਆਰ ਕਰਕੇ ਸੇਮ ਉਹੀ ਡਰਾਇੰਗ ਆ ਜਾਂਦੀ ਆ, ਆਪਾਂ ਉਹ ਤਿਆਰ ਕਰਦੇ ਹਾਂ।
ਇੱਕ ਨਾ ਸਾਰਿਆਂ ਦੇ ਮਨ 'ਚ ਇਹ ਬੜਾ ਵਹਿਮ ਆਉਂਦਾ ਵੀ ਪੈਸਾ ਬਹੁਤ ਲੱਗੂਗਾ, ਪਤਾ ਨਹੀਂ ਕਿੰਨਾ ਕੁ ਕੋਸਟਲੀ ਆ, ਕੀ ਅਫੋਰਡੇਬਲ ਹੈ ਇਹ ਚੀਜ਼ਾਂ?
ਨਹੀਂ, ਇਹ ਤਾਂ ਆਮ ਹੀ ਆ ਜੀ, ਕੋਈ ਆਮ ਆਸਾਨੀ ਨਾਲ ਹੀ ਕਰਾ ਸਕਦੇ ਆ ਜੀ ਆਪਾਂ।
ਅੱਛਾ, ਆਸਾਨੀ ਨਾਲ ਵੀ ਕੋਈ ਏਡਾ ਨਹੀਂ ਹੈ ਕਿਸੇ ਬੰਦੇ ਨੂੰ ਵੀ ਵੱਡਾ ਬੋਝ ਵਾਲਾ ਹੈ ਜੀ।
ਨਹੀਂ ਜ਼ਿਆਦਾ ਨਹੀਂ, ਨਹੀਂ ਜ਼ਿਆਦਾ ਬੋਝ ਕੋਈ ਨਹੀਂ ਇਹਦੇ ਤੇ ਜੀ।
ਦੇਖੋ, ਮੈਂ ਅੱਜ ਤੁਹਾਨੂੰ ਦੱਸ ਦਿਆਂ ਜੀ, ਮੇਰੀ ਅੱਜ ਡਿਊਟੀ ਲੱਗੀ ਆ ਐਜ ਸਿੱਖ ਖੇਡਾਂ ਦੇ ਕਲਚਰਲ ਇੰਚਾਰਜ ਦੇ ਤੌਰ ਦੇ ਉੱਤੇ। ਮੈਂ ਇਹਨਾਂ ਕੋਲ ਅੱਜ ਆਇਆ ਸੀ ਵੀ ਅਸੀਂ ਵੀ ਉੱਥੇ ਇੱਕ ਵੱਡਾ ਗੇਟ ਬਣਾਉਣਾ ਚਾਹੁੰਦੇ ਆ ਵੀ ਸਿੱਖ ਖੇਡਾਂ ਦਾ ਇੱਕ ਸਵਾਗਤੀ ਗੇਟ ਹੋਵੇ, ਤੇ ਅੱਜ ਉਹਦੇ ਬਾਰੇ 'ਚ ਅਸੀਂ ਇਹਨਾਂ ਨਾਲ ਡਿਸਕਸ਼ਨ ਕਰਨ ਆਏ ਸੀ। ਪਰ ਮੈਂ ਰਿਕੁਐਸਟ ਕੀਤੀ ਇਹਨਾਂ ਨੂੰ ਵੀ ਭਾਈ ਸਾਨੂੰ ਇਹ ਫਿਲਮਾ ਵੀ ਲੈਣ ਦਿਓ ਕੈਮਰੇ ਤੇ, ਤਾਂ ਕਿ ਅਸੀਂ ਲੋਕਾਂ ਤੱਕ ਇਹ ਸਾਰੀ ਜਿਹੜੀ ਕਲਾ, ਕਿਉਂਕਿ ਇੱਕ ਪਹਿਲੀ ਗੱਲ ਤਾਂ ਇਹ ਧਰਮ ਨਾਲ ਜੁੜੀ ਹੋਈ ਕਲਾ, ਸਿੱਖੀਜ਼ਮ ਨਾਲ ਜੁੜੀ ਹੋਈ ਕਲਾ, ਸਾਡਾ ਉਹੀ ਅਖਲਾਕੀ ਫਰਜ਼ ਬਣ ਜਾਂਦਾ। ਦੂਜੀ ਇੱਕ ਰੇਅਰ ਕਲਾ ਵੀ ਹੈ। ਇਸ ਕਲਾ ਨੂੰ ਮੈਨੂੰ ਲੱਗਦਾ ਵੀ ਸ਼ਾਇਦ ਹੋ ਸਕਦਾ ਵੀ ਨਵੀਂ ਜਨਰੇਸ਼ਨ ਨਾ ਅਪਣਾਵੇ, ਤੇ ਸੋ ਲਖਵੀਰ ਸਿੰਘ ਇਹਨੂੰ ਬੜੀ ਵਧੀਆ ਢੰਗ ਨਾਲ ਕਰ ਰਹੇ ਆ, ਤੇ ਇਸ ਲਈ ਸਾਡੀ ਫਰਜ਼ ਡਿਊਟੀ ਬਣ ਜਾਂਦੀ ਆ। ਸੋ ਇਸ ਇੰਡਸਟਰੀ ਦੇ ਵਿੱਚ ਹੁਣ ਤੁਹਾਡੇ ਕੋਲ ਕਿੰਨੇ ਕੁ ਬੰਦਿਆਂ ਨੂੰ ਕੰਮ ਡੇਲੀ ਕਰਨਾ ਪੈਂਦਾ
ਸਾਡੇ ਕੋਲ ਦਸ ਕੁ ਵਰਕਰ ਹੈਗੇ ਆ ਜੀ।
ਜੀ? ਇਹ ਮੈਂ ਦੇਖਿਆ ਵੀ ਜ਼ਿਆਦਾ ਇਹ ਚ ਮਸ਼ੀਨ ਨਾਲੋਂ ਹੱਥੀਂ ਕੰਮ ਜ਼ਿਆਦਾ ਆ, ਸਾਰਾ ਹੱਥੀਂ ਹੁੰਦਾ।
ਹਾਂਜੀ, ਇਹ ਸਾਰਾ ਹੱਥੀਂ ਤਿਆਰ ਹੁੰਦਾ ਹੈ।
ਤੇ ਇਸ ਮਟੀਰੀਅਲ ਦੀ, ਫਾਈਬਰ ਦੀ ਲਾਈਫ ਕਿੰਨੀ ਕਾ?
ਲੌਂਗ ਲਾਈਫ ਹੀ ਹੈ ਵੀਰ ਜੀ, ਇਹਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ।
ਵੀ ਇਦਾਂ ਨਹੀਂ ਹੈਗਾ ਵੀ ਇਹ ਮਜ਼ਬੂਤੀ ਪੱਖੋਂ ਕਿਸੇ ਗੱਲ ਚੋਂ
ਹਾਂ, ਕਿਸੇ ਪਾਸੇ ਵੀ ਕੋਈ ਪ੍ਰੋਬਲਮ। ਸਾਨੂੰ ਵੀਹ ਕੁ ਸਾਲ ਤਾਂ ਹੋਈ ਗਏ ਮੰਨ ਲਓ ਇਹ ਤਿਆਰ ਕਰਦਿਆਂ ਨੂੰ, ਕੋਈ ਪ੍ਰੋਬਲਮ ਨਹੀਂ ਆਈ ਹਜੇ ਤੱਕ, ਹੈ ਨਾ।
ਜੀ। ਜੀ। ਸੋ ਕਈ ਵਾਰੀ ਕੀ ਹੁੰਦਾ ਨਾ ਵੀ ਕੋਈ ਚੀਜ਼ਾਂ ਹੁੰਦੀਆਂ ਤੇੜਾਂ ਛੱਡ ਜਾਂਦੀਆਂ ਜਾਂ ਕੋਈ ਕਲਰ ਦਾ ਪ੍ਰੋਬਲਮ ਆ ਜਾਂਦੀ ਆ ਜਾਂ ਇਦਾਂ ਆ ਜਾਂਦੀ, ਤੇ ਪਰ ਮੈਂ ਦੇਖਿਆ ਵੀ
ਉਹ ਕੈਮੀਕਲ ਹੀ ਵੀਰ ਜੀ ਥੋੜ੍ਹੇ ਜਿਹੇ ਆਉਂਦੇ ਆ, ਉੱਪਰ ਨੀਚੇ ਆਉਂਦੇ ਹੈਗੇ, ਜਿਹੜੇ ਵਧੀਆ ਟੌਪ ਕੰਪਨੀ ਦੇ ਨਾ, ਉਹਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ।
ਹਾਂ ਹਾਂ। ਸੋ ਤੁਸੀਂ ਚੰਗਾ ਮਟੀਰੀਅਲ ਵਰਤਦੇ ਹੋ ਕਿਉਂਕਿ ਇਹ ਲੌਂਗ ਲਾਈਫ ਦੀਆਂ ਗੱਲਾਂ।
ਚੰਗਾ ਮਟੀਰੀਅਲ ਵਰਤਦੇ ਆ। ਹਾਂਜੀ
ਸੇ ਮੰਨ ਲਓ ਜੇ ਕਿਤੇ ਤੁਹਾਨੂੰ ਕੋਈ ਇਹਦੇ 'ਚ ਜੇ ਦਿੱਕਤ ਆਉਂਦੀ ਹੈ ਵਿਦੇਸ਼ ਦੇ ਵਿੱਚ, ਕਈ ਲੋਕ ਇਦਾਂ ਹੀ ਡਰਦੇ ਆ, ਤਾਂ ਫਿਰ ਜੇ ਫਿਕਸ ਕਰਨਾ ਹੋਵੇ ਉਹ ਕਰ ਲੈਂਦੇ ਆ ਉੱਥੇ ਕਿ ਤੁਹਾਨੂੰ ਜਾਣਾ ਪੈਂਦਾ ਸਪੈਸ਼ਲ ਇੱਦਾਂ?
ਹਾਂਜੀ ਹਾਂਜੀ। ਨਹੀਂ, ਉਹ ਕਰ ਲੈਂਦੇ ਜੀ, ਆਪ ਹੀ ਕਰ ਲੈਂਦੇ ਆ, ਬਿਲਕੁਲ ਦੱਸ ਵੀ ਦੇਈਦਾ ਨਾ, ਕੋਈ ਇਹਦੀ ਮੇਨਟੇਨੈਂਸ ਤਾਂ ਹੈ ਹੀ ਨਹੀਂ ਜੀ।
ਅੱਛਾ, ਤੁਸੀਂ ਦੱਸ ਦਿੰਦੇ ਹੋ ਵੀ ਵੀ ਇਹਦੀ ਮੇਨਟੇਨੈਂਸ ਵਾਲੀ ਨਹੀਂ ਆ ਜੀ। ਜੀ ਜੀ। ਸੋ ਬਹੁਤ ਵਧੀਆ ਲੱਗਿਆ ਜੀ, ਪਰ ਆਪਾਂ ਥੋੜਾ ਜਿਹਾ ਗੇੜਾ ਮਾਰਦੇ ਹਾਂ, ਦੇਖਦੇ ਵੀ ਹਾਂ ਵੀ ਕਿੱਦਾਂ ਉਧਰ ਮੈਨੂੰ ਲੱਗਦਾ ਸਾਡੇ ਘੋੜਾ, ਜਿਹੜੇ ਘੋੜਿਆਂ ਦੇ ਸਰਦਾਰ ਉਸ ਟਾਈਮ ਦੇ, ਬਾਹਰ ਵੀ ਘੋੜਾ ਲੱਗਿਆ, ਇੱਧਰ ਵੀ। ਤੇ ਇਹ ਇਹ ਕਾਹਦਾ ਬਣ ਰਿਹਾ ਹੈ?
ਇਹ ਪਾਲਕੀ ਸਾਹਿਬ ਆ ਜੀ, ਇਹ ਵੀ ਯੂ ਐਸ ਏ ਜਾਣੀ ਸੀਗੀ ਜੀ।
ਅੱਛਾ ਜੀ, ਇਹ ਦਰਬਾਰ ਸਾਹਿਬ ਦੇ ਅੰਦਰ ਪਾਲਕੀ ਲੱਗੀ ਹੈ।
ਇਹ ਪਾਲਕੀ ਸਾਹਿਬ ਤਿਆਰ ਕਰਿਆ ਵੱਡੀ, ਹਾਂਜੀ, ਗੁਰੂ ਸਾਹਿਬ ਵਾਲੀ ਹੈ ਜੀ।
ਅੱਛਾ ਜੀ, ਇਹ ਵੀ ਫਾਈਬਰ ਚ ਬਣ ਰਹੀ ਹੈ।
ਹਾਂ, ਇਹ ਵੀ ਟੋਟਲ ਫਾਈਬਰ ਚ ਤਿਆਰ ਹੋ ਰਹੀ ਹੈ ਜੀ।
ਅੱਛਾ, ਇਹਨੂੰ ਅਸੈਂਬਲ ਉੱਥੇ ਹੋ ਜੂ ਕਿਹੜਾ ਇੱਕ ਵਾਰੀ ਤੁਸੀਂ ਬਣਾ ਕੇ ਆਓ।
ਫਿਰ ਇੱਥੋਂ ਫਿੱਟ ਕਰਕੇ ਪੇਂਟ ਵਗੈਰਾ ਕਰਕੇ ਰੈਡੀ ਕਰ।
ਤੇ ਇਹ
ਇਹ ਵੀ ਪਾਲਕੀ ਤਿਆਰ ਕਰ ਰਹੇ ਸੀਗੇ, ਜੇ ਮੰਨ ਲਓ ਜੇ ਰਹਿੰਦੀ ਆ, ਅਧੂਰੀ ਹੋਈ ਆ, ਇਹ ਵੀ ਕਰੀ ਜਾਂਦੇ ਆ।
ਜੀ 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 ਜੀ। ਸੋ ਆਪਾਂ ਅੱਗੇ ਵੀ ਨਾਲ ਨਾਲ ਦੇਖਦੇ ਹਾਂ ਇਹ ਕਲਚਰਲ।
ਹਾਂਜੀ
ਦੇਖੋ ਜੀ, ਭੰਗੜੇ ਵਾਲਾ ਨੌਜਵਾਨ, ਇਹਦਾ ਮਤਲਬ ਸੱਤ ਫੁੱਟਾ ਨੌਜਵਾਨ ਅੱਜ ਦੇ ਯੁੱਗ 'ਚ ਮਿਸ ਆ ਕਿਤੇ ਨਾ ਕਿਤੇ।
ਹਾਂਜੀ।
ਬੀਬੀਆਂ ਸਾਡੀਆਂ ਪੰਜਾਬੀ ਕਲਚਰ, ਸ਼ੇਰ, ਆਪਾਂ ਅੱਗੇ ਅੱਗੇ ਦੇਖਦੇ ਜਾਂਦੇ ਹਾਂ ਜੀ। ਖਾਲਸਾ ਜੀ, ਖੂਹ ਦਾ ਸੀਨ, ਖੰਡਾ, ਸਿੱਖੀ ਦੀ ਨਿਸ਼ਾਨੀ ਖੰਡਾ। ਤੇ ਇੱਧਰ ਮੈਂ ਦੇਖ ਰਿਹਾ ਜਿਵੇਂ ਭਾਈ ਕਨ੍ਹਈਆ ਜੀ ਦਾ ਜਿਹੜਾ ਉਸ ਟਾਈਮ ਦਾ ਜੰਗ ਦਾ ਸੀਨ, ਭਾਈ ਤਾਰੂ ਸਿੰਘ, ਭਾਈ ਮਨੀ ਸਿੰਘ, ਜਲਾਦ। ਸੋ ਇਹ ਇਹ ਜਿਹੜਾ ਮਹਿੰਦੀਆਣੇ ਸਾਹਿਬ ਪਹਿਲਾਂ ਸੀਮਿੰਟ ਦੇ ਬੁੱਤ ਤਰਾਸ਼ੀ ਹੁੰਦੀ ਸੀ, ਇਹ ਉਸ ਤਰਜ਼ ਦੇ ਉੱਤੇ ਆ ਸਾਰਾ।
ਹਾਂਜੀ ਹਾਂਜੀ ਉਸੇ
ਤੇ ਇੱਧਰ ਮੈਂ ਦੇਖ ਰਿਹਾ ਮਹਾਰਾਜਾ ਰਣਜੀਤ ਸਿੰਘ ਦੀ ਚੇਅਰ ਹੈ।
ਹਾਂਜੀ,
ਦੇਖੀਏ ਜੀ ਮਹਾਰਾਜਾ ਰਣਜੀਤ ਸਿੰਘ, ਕਿਆ ਬਾਤ ਹੈ ਜੀ। ਉਸ ਟਾਈਮ ਦੀ ਕੁਰਸੀ ਜਿਹੜੀ ਇਹ ਫਿਰ ਜਦੋਂ ਤੁਸੀਂ ਬਣਾਉਣੇ ਹੋ ਇਹਦਾ ਫ- ਜਦੋਂ ਇਹਦਾ ਫਰਮਾ ਬਣਾਉਣੇ ਹੋ, ਇਹ ਫਰਮਾ ਫਿਰ ਫੋਟੋ ਦੇਖ ਕੇ ਬਣਿਆ? ਆਹ ਚੀਜ਼ਾਂ ਜਿਵੇਂ ਫੋਟੋ 'ਚ ਸੀ ਤੁਸੀਂ ਉਵੇਂ ਹੀ ਬਣਾਈਆਂ।
ਫੋਟੋ ਦੇਖ ਕੇ ਆਉਣਾ। ਹਾਂਜੀ, ਉਸੇ ਹਿਸਾਬ ਨਾਲ ਚੱਲ ਰਿਹਾ।
ਉਹ ਵੀ ਜਾਣੀ ਕਿ ਮੈਟਲ ਤੁਹਾਡਾ ਦੇਖਣ 'ਚ ਮੈਟਲ ਉਹੀ ਲੱਗਦਾ
ਦੇਖਣ ਨੂੰ ਮੈਟਲ ਲੱਗਦੇ ਹੈ ਫਸਲ ਦੇ ਵਿੱਚ।
ਜੀ ਜੀ। ਤੇ ਇਹਦੇ ਪਿੱਛੇ ਵੀ ਬੈਕ ਤੇ ਵੀ ਆਪਾਂ ਕੀ ਕੁਝ ਬਣਦਾ ਦੇਖ ਹੈਗੇ।
ਹਾਂਜੀ, ਆਓ ਨੀ।
ਇਹ ਇਹ ਵੀ ਬਣਾਉਣੇ ਹੋ ਤੁਸੀਂ?
ਹਾਂਜੀ ਹਾਂਜੀ
ਇਹ ਗੁਰੂ ਨਾਨਕ ਦੇਵ ਜੀ ਦਾ ਦਰਬਾਰ ਸਜਿਆ ਹੋਇਆ ਹੈ।
ਹਾਂਜੀ ਹਾਂਜੀ ਹਾਂਜੀ
ਕਿਆ ਬਾਤ ਹੈ। ਇਹਦੇ 'ਚ ਤੁਸੀਂ ਇਹ ਇਹ ਫਾਈਬਰ ਦਾ ਲਾ ਕੇ ਇਹਦੇ ਉੱਤੇ ਉਹਦੇ 'ਚ ਹੀ ਵਿੱਚੋਂ ਕੱਢੀਆਂ ਹੋਈਆਂ।
ਹਾਂਜੀ, ਵਿੱਚੋਂ ਕੱਢੀਆਂ ਨੇ।
ਅੱਛਾ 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 ਅੱਛਾ। ਸੋ ਇੱਧਰ ਵੀ ਵਾਹ, ਕਿਆ ਬਾਤ ਹੈ ਭਾਈ ਜੈਤਾ ਜੀ, ਬਹੁਤ ਖੂਬ ਜੀ। ਆਪਾਂ ਇਹ ਇੱਧਰ ਆ ਦੇਖੋ ਵੱਡੀਆਂ ਹੋਰ ਵੀ ਗੁਰੂ ਸਾਹਿਬ ਦੇ ਜਦੋਂ ਵਿਸਾਖੀ ਦੀ ਇਹਦਾ ਗੱਲ ਆ ਲੱਗਦੀ ਸੋਲਾਂ ਸੌ ਨੜਿਨਵੇਂ ਦੀ,
ਹਾਂਜੀ
ਸੀਸ ਮੰਗਿਆ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਸਾਹਿਬਜ਼ਾਦੇ, ਗੁਰੂ ਨਾਨਕ ਦੇਵ ਜੀ, ਬਾਬਾ ਬਾਲਾ ਜੀ। ਬਹੁਤ ਹੀ ਖੂਬਸੂਰਤ ਤੁਸੀਂ ਚਿੱਤਰਨ ਕਰਿਆ ਜੀ ਸਿੱਖ ਇਤਿਹਾਸ ਦਾ। ਤੇ ਆਪਾਂ ਦੇਖਦੇ ਹਾਂ ਅੱਗੇ ਵੀ ਆ ਜਾਓ, ਨਾਲ ਨਾਲ ਕਲਚਰ ਵੀ, ਕਲਚਰ ਕਿ ਜ਼ਮਾਨਾ ਬੇਟੀ ਦਾ ਸਿਰ ਵਾਹੁਣ ਦਾ, ਕਿਸਾਨੀ। ਇਹ ਤਾਂ ਰਾਏਕੋਟ ਵਾਲਾ ਗੱਡਾ ਲੱਗਦਾ ਜਿਹੜੇ ਭਜਾਉਂਦੇ ਵੀ ਹੁੰਦੇ ਆ ਨਾ, ਉਹੀ ਕਿਲਾ ਰਾਏਪੁਰ ਵਾਲੀਆਂ ਉਹੀ।
ਹਾਂਜੀ ਹਾਂਜੀ, ਕਿਲਾ ਰਾਏਪੁਰ ਵਾਲੇ।
ਹਾਂਜੀ ਹਾਂਜੀ।
ਹਾਂਜੀ, ਉਹੀ ਜੀ।
ਥੋੜਾ ਜਿਹਾ ਇਹ, ਵੀ ਥੋੜਾ ਜਿਹਾ ਦੱਸੋਗੇ ਹੁਣ ਜਿਵੇਂ ਉਹ ਬਣਾ ਰਹੇ ਆ ਇਹਦੇ ਬਾਰੇ? ਇਹ ਇਹ ਇੱਥੇ ਫਰਮਾਂ ਦਾ ਕੰਮ ਚੱਲ ਰਿਹਾ ਨਾਲ ਨਾਲ।
ਹਾਂਜੀ, ਇਹ ਸਾਰੇ ਫਰਮੇ ਚੱਲਦੇ ਨੇ।
ਅੱਛਾ,
ਫਿਰ ਫਿਰ ਕੈਮੀਕਲ ਲਾਉਂਦੇ ਆ ਜੀ, ਫਿਰ ਮੈਟ ਚਮਕਾਉਂਦੇ ਆ ਜੀ।
ਠੀਕ ਹੈ ਜੀ ਜੀ। ਇਹ ਤਾਕਤ ਬਣਾਉਣ ਵਾਸਤੇ
ਇੱਦਾਂ ਜਾਂਦੀ ਚਾਰ ਪੰਜ ਵਾਰ ਲਾਉਣਾ ਤਾਕਤ ਆ ਜੀ ਪੂਰੀ ਇਹੀ ਗੱਲ।
ਲੇਰਾਂ ਲਾਉਂਦੇ ਆ।
ਹਾਂਜੀ ਜੀ,
ਇਹ ਮੈਟ ਆ ਜਿਹੜਾ ਇਹ ਉਹੀ ਹੁੰਦਾ ਜਿਹੜਾ ਉਸ ਤੋਂ ਬਣਿਆ, ਇਹ ਵੀ ਫਾਈਬਰ ਤੋਂ ਹੀ ਬਣਦਾ ਜਾਂ ਇਹ
ਨਹੀਂ, ਇਹ ਅਲੱਗ ਆ ਜੀ, ਕੱਪੜੇ ਦਾ ਹੀ ਹੈਗਾ ਇਹ, ਕੱਪੜੇ ਦਾ ਹੀ।
ਇਹ ਕੱਪੜੇ ਦਾ ਹੀ ਹੈ? ਅੱਛਾ ਅੱਛਾ। ਸੋ ਅੱਗੇ ਵੀ ਆਪਾਂ
ਹਾਂਜੀ,
ਸੋ ਇਹ ਗੁੰਮਤ ਆ ਜਿਹੜੇ ਪੀਸਾਂ 'ਚ ਬਣਦੇ ਆ
ਜੀ, ਪੀਸਾਂ ਤਿਆਰ ਹੁੰਦੇ ਆ ਜੀ।
ਤੇ ਇਹਨਾਂ ਨੂੰ ਪੀਸਾਂ ਨੂੰ ਹੌਲੀ ਹੌਲੀ ਅਸੈਂਬਲ ਕਰੀ ਜਾਂਦੇ, ਜਿਵੇਂ ਆ ਆ ਸਾਰੇ। ਇਹ ਕਿੱਥੋਂ ਲਈ ਕੋਈ ਆਰਡਰ ਤੇ ਤਿਆਰ ਹੋ ਰਿਹਾ?
ਹਾਂ, ਇਹ ਸਾਰਾ ਆਰਡਰ ਦਾ ਜੀ, ਇਹ ਯੂ ਐਸ ਏ ਤੇ ਕੈਨੇਡਾ ਦਾ ਜੀ।
ਜਾਂ ਯੂ ਐਸ ਏ ਤੇ ਕੈਨੇਡਾ ਜਾ ਰਿਹਾ।
ਹਾਂਜੀ
ਇਹ ਇਹ ਗੇਟ ਆ ਜੀ?
ਹਾਂ, ਗੇਟ ਦੀ ਪਾਲਕੀ ਹੈ ਜੀ ਇਹ ਗੇਟ ਵਾਲੀ।
ਅੱਛਾ, ਤੇ ਜਿਹੜਾ ਉੱਤੋਂ ਗੇਟ ਬਣਦਾ ਜਿਹੜਾ।
ਹਾਂਜੀ ਹਾਂਜੀ
ਸੋ ਇਹਨੂੰ ਇਹਨੂੰ ਬਾਅਦ ਚ ਪਾਲਿਸ਼, ਕੋਈ ਕਲਰਿੰਗ, ਕੋਈ ਮਰਜ਼ੀ ਕਰਾਓ, ਜਾਂ ਇਹਦੇ ਉੱਤੇ ਵੀ ਕੋਈ ਮੀਨਾਕਾਰੀ ਕਰਦੇ ਹੋ?
ਹਾਂ ਜੀ, ਇਹ ਮਤਲਬ ਪੇਂਟ ਇਹਦੇ ਜਿਹੜਾ ਆਪਾਂ ਮਰਜ਼ੀ ਕਰ ਸਕਦੇ ਹਾਂ ਜੀ, ਗੋਲਡਨ ਕਰਾ ਲਓ, ਵਾਈਟ ਕਰਾ ਲਓ, ਕੋਈ ਹੋਰ ਚੰਗਾ ਲੱਗਦਾ ਬਲੂ ਕਰਾ ਲਓ, ਇਹ ਸਾਰੇ ਪੇਂਟ ਹੋ ਜਾਂਦੇ ਆ ਜੀ।
ਹਾਂ ਹਾਂ ਹੂੰ ਹੂੰ
ਬਾਕੀ ਇਹ ਡਿਜ਼ਾਈਨ ਹੈਗੇ ਨੇ ਸਾਰੇ
ਆ ਮੀਨਾਕਾਰੀ ਵਿੱਚ ਤੁਸੀਂ ਫਰਮੇ 'ਚ ਕੱਢ ਲੈਂਦੇ।
ਫਰਮੇ 'ਚ ਕੱਢ ਲਈਦੇ ਆ ਜੀ ਸਾਰੇ। ਉਹ
ਇਹ ਵੱਡਾ ਗੁੰਮਦ ਕਿੱਥੋਂ ਲਈ ਬਣ ਰਿਹਾ ਜੀ?
ਇਹ ਬਣ ਰਿਹਾ ਜੀ, ਇਹ ਕੈਨੇਡਾ ਦਾ ਹੀ ਹੈ ਜੀ।
ਇਹ ਕੈਨੇਡਾ ਦਾ।
ਹਾਂਜੀ ਹਾਂਜੀ
ਤੇ ਇਹ ਸ਼ਿਪਮੈਂਟ ਤੇ ਸੌਖਾ ਹੀ ਚਲਾ ਜਾਂਦਾ?
ਹਾਂ, ਸੌਖੇ ਚਲੇ ਜਾਂਦੇ ਜੀ, ਕੋਈ ਪ੍ਰੋਬਲਮ ਨਹੀਂ।
ਐਸ ਅੱਡੋ ਅੱਡ ਪੈਲਟ ਖੁੱਲੇ ਨੇ
ਇਕੱਲਾ ਇਕੱਲਾ, ਹਾਂ, ਇਕੱਲਾ ਇਕੱਲਾ ਪੈਨਲ ਆਏਗਾ, ਖੁੱਲ੍ਹ ਕੇ ਆ ਜਾਏਗਾ।
ਜੀ ਜੀ।
ਇਸ ਤੋਂ ਵੀ ਵੱਡੇ ਨੇ ਜੀ ਆਹ ਪਏ ਨੇ।
ਕੈਨੇਡਾ 'ਚ ਇਹ ਇਸ ਤੋਂ ਵੀ ਵੱਡਾ
ਹਾਂਜੀ, ਵੱਡੇ ਪਿੱਛੇ ਮੈਂ ਲਾ ਕੇ ਆਇਆ, ਦੋ ਕੁ ਮਹੀਨੇ ਹੋ ਗਏ। ਇਸ ਤੋਂ ਪਹਿਲਾਂ ਹੈਮਿਲਟਨ ਸ਼ਹਿਰ ਲਾ ਕੇ ਆਏ ਹਾਂ ਉੱਥੇ, ਉਹ ਇਸ ਤੋਂ ਕੈਨੇਡਾ ਹੈ, ਟੋਰਾਂਟੋ, ਉਹ ਇਸ ਤੋਂ ਵੀ ਵੱਡੇ ਸੀਗੇ।
ਹੈਮਿਲਟਨ ਕੈਨੇਡਾ ਜੀ। ਅੱਛਾ ਅੱਛਾ। ਹੂੰ ਹੂੰ ਉਹ ਵੀ ਦੇਖਦੇ ਹਾਂ।
ਖੂਹ ਪਿਆ ਵੱਡਾ ਦੇਖਦੇ ਚੱਕਰੀ
ਅੱਛਾ, ਇਹ ਖੂਹ ਆ, ਇਹ ਵੀ ਫਾਈਬਰ ਦੇ ਬਣਿਆ।
ਇਹ ਵੀ ਇਹ ਤੁਹਾਡੇ ਯੂ ਐਸ ਏ ਗਿਆ ਸੀਗੇ ਸਾਰੇ ਇੱਦਾਂ ਹੀ ਕਿਸੇ ਦੇ ਘਰੇ ਲਿਆ ਸੀਗਾ
ਲੋਕ ਘਰਾਂ ਚ ਲਾਉਣ ਵਾਸਤੇ ਵੀ ਲੈ ਜਾਂਦੇ ਆ ਵੀ ਆਪਦਾ ਕਲਚਰ ਨਾਲ ਨਾਲ ਘਰਾਂ 'ਚ ਵੀ ਰੱਖਦੇ ਆ।
ਘਰਾਂ। ਹਾਂ ਹਾਂ ਹਾਂ, ਲੈ ਕੇ ਗਏ ਕਲਚਰ ਘਰੇ ਰੱਖਿਆ। ਹਾਂ, ਕਾਫੀ ਕੁਛ ਉਹਨਾਂ ਨੇ ਲੈ- ਇੱਥੋਂ ਲੈ ਗਏ ਸੀ, ਪੂਰਾ ਕੰਟੇਨਰ ਭਰ ਗਿਆ ਸੀ।
ਅੱਛਾ ਅੱਛਾ।
ਹਾਂ
ਇਹ ਸਾਰੇ ਜਾਨਵਰ ਬਣਾਏ ਆ।
ਹਾਂ ਜੀ, ਇਹ ਵੀ ਸਾਰੇ ਇੱਦਾਂ ਹੀ।
ਇਹ ਫਿਰ ਹੁਣ ਉਹ ਸਾਹਮਣੇ ਜਿਹੜਾ ਅਸੈਂਬਲ ਕਰ ਰਹੇ ਆ, ਇਹ ਬਸ ਸਿਰਫ ਇੱਕ ਕਰਕੇ ਦੇਖਦੇ ਆ ਵੀ ਉਹ ਪਹਿਲਾਂ ਵੀ ਫਿਨਿਸ਼ਿੰਗ ਸਹੀ ਕਰਨ ਵਾਸਤੇ।
ਹਾਂਜੀ ਹਾਂਜੀ, ਕਰਕੇ, ਹਾਂ, ਇਹਨੂੰ ਫਿੱਟ ਕਰਕੇ ਦੇਖ ਲਈਦਾ। ਹਾਂਜੀ, ਸਾਰਾ ਫਿਟਿੰਗ ਹੋ ਜਾਂਦੀ ਹੈ ਸਹੀ, ਫਿਰ ਇਸ ਤੋਂ ਬਾਅਦ ਪੇਂਟ ਤੇ ਦੇਈਦਾ ਜੀ।
ਕਿੰਨੇ ਪੈਨਲਾਂ ਦਾ ਬਣਦਾ ਇਹ ਤਕਰੀਬਨ?
ਇਹ ਅਲੱਗ ਅਲੱਗ ਆ ਜੀ, ਕੋਈ ਬਾਰਾਂ ਪੀਸਾਂ ਦਾ, ਕੋਈ ਅਠਾਰਾਂ ਦਾ ਵੀ ਆ, ਕੋਈ ਦਸਾਂ ਦਾ ਗਾ, ਜਾਂ ਵੱਡੇ ਛੋਟੇ ਦੇ ਸਾਈਜ਼ ਦੇ ਹਿਸਾਬ ਨਾਲ ਆ, ਵੱਡੇ ਛੋਟੇ ਦੇ ਹਿਸਾਬ ਨਾਲ ਹੈ ਨਾ।
ਹਾਂ ਹੂੰ ਅੱਛਾ, ਉਹ ਸਾਈਜ਼ ਦੇ ਹਿਸਾਬ ਨਾਲ ਬਣਾ ਲੈਂਦੇ ਆ। ਤੇ ਇਹ ਇਹ ਜ- ਜਦੋਂ ਹੁਣ ਤੁਸੀਂ ਉੱਤੇ ਕੱਸਦੇ ਹੋ, ਜਿਵੇਂ ਹੁਣ ਆਸਟ੍ਰੇਲੀਆ 'ਚ ਹੀ ਆ, ਬਹੁਤ ਹਵਾਵਾਂ ਤੇਜ਼ ਚੱਲਦੀਆਂ ਕਈ ਵਾਰੀ, ਤੇ ਇਹਨਾਂ ਦੀ ਹੈਗੀ ਸਟੇਬਿਲਿਟੀ
ਹਾਂਜੀ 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 ਹਾਂਜੀ। ਦੇਖੋ ਜੀ, ਅਹ ਨਹੀਂ ਅਹ ਨਹੀਂ, ਸਟੀਲ ਫਰੇਮ ਦੀ ਲੋੜ ਨਹੀਂ, ਇਹੀ ਸਟੀਲ ਬਣ ਜਾਂਦਾ ਜੀ।
ਜਾਂ ਵਿੱਚ ਸਟੀਲ ਫਰੇਮ ਬਣਾਉਣੇ ਹੋ ਜਾਂ ਕੀ? ਅੱਛਾ ਅੱਛਾ, ਥੱਲੋਂ ਕੱਸਿਆ ਜਾਂਦਾ।
ਬਹੁਤ ਜ਼ਿਆਦਾ ਹਾਰਡ ਹੋ ਜਾਂਦਾ ਕੰਮ ਇਹਦਾ। ਹਾਂ, ਪੂਰਾ ਟਾਈਟ ਹੋ ਜਾਂਦਾ।
ਹਾਂ
ਲਾ ਲਓ, ਦੇਖੋ ਨਿਊਜ਼ੀਲੈਂਡ ਕਿੰਨਾ ਚਿਰ ਹੋ ਗਿਆ, ਤੁਹਾਡੇ ਆਸਟ੍ਰੇਲੀਆ ਕਿੰਨਾ ਚਿਰ ਹੋ ਗਿਆ, ਕਦੇ ਪ੍ਰੋਬਲਮ ਨਹੀਂ ਆਈ।
ਹੂੰ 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 ਹੂੰ।
ਬਹੁਤ ਵੱਡੇ ਵੱਡੇ ਆ ਉਹ ਤਾਂ।
ਕੋਈ ਪ੍ਰੋਬਲਮ ਨਹੀਂ।
ਸੋ ਅਹ, ਮੈਨੂੰ ਲੱਗਦਾ ਤੁਹਾਨੂੰ ਸਾਰਿਆਂ ਨੂੰ ਇਹ ਜਿਹੜੀਆਂ ਚੀਜ਼ਾਂ ਵਧੀਆ ਵੀ ਲੱਗੀਆਂ ਹੋਣਗੀਆਂ ਤੇ ਜੇ ਤੁਹਾਡੇ ਅੰਦਰ ਜਿਗਿਆਸਾ ਵੀ ਜਾਗੀ ਹੋਊਗੀ, ਕਿਉਂਕਿ ਸਾਰੇ gurdwara ਸਾਹਿਬ ਵੀ ਬਣ ਰਹੇ ਆ, ਸਾਰੇ ਕਿਤੇ ਵਿਰਾਸਤੀ ਚੀਜ਼ਾਂ ਵੀ ਬਣ ਰਹੀਆਂ। ਤੇ ਤੁਸੀਂ ਜ਼ਰੂਰ ਯਾਦ ਕਰਿਓ ਸਰਦਾਰ ਲਖਵੀਰ ਸਿੰਘ ਹੋਰਾਂ ਨੂੰ। ਤੇ ਇਹਨਾਂ ਦਾ ਸੌਖਾ ਜਿਹਾ ਤੇ ਇਹਨਾਂ ਨੂੰ ਲੱਭਣਾ ਬੜਾ ਸੌਖਾ, ਮੇਨ ਰੋਡ ਦੇ ਉੱਤੇ ਨਾ ਜਦੋਂ ਤੁਸੀਂ ਅਹ, ਰਾਏਕੋਟ ਤੋਂ ਬਰਨਾਲੇ ਨੂੰ ਜਾਂਦੇ ਹੋ ਨਾ, ਤੇ ਟੋਲ ਬਣਿਆ ਹੋਇਆ, ਤੇ ਬਸ ਟੋਲ ਤੋਂ ਪਹਿਲਾਂ ਘੋੜਾ ਖੜਾ ਜੀ ਸੜਕ ਦੇ ਉੱਤੇ, ਤੁਹਾਨੂੰ ਆਪ ਹੀ ਪਤਾ ਲੱਗ ਜਾਂਦਾ। ਬੜਾ ਈਜ਼ੀ ਹੈ, ਤੂੰ ਸੌਖਾ ਤਾਂ।
ਹਾਂਜੀ ਜੀ,
ਤੁਹਾਡਾ ਕੋਈ ਵੈਬਸਾਈਟ ਜਾਂ ਆਨਲਾਈਨ ਵੀ ਰੱਖਿਆ ਹੋਇਆ ਕੋਈ?
ਹਾਂਜੀ।
ਕੀ ਵੈਬਸਾਈਟ ਦਾ ਕੀ ਨਾਮ?
ਵੈਬਸਾਈਟ Nanaksar W W dot Nanaksar art gallery dot com.
Nanaksar art gallery dot com, W W W dot Nanaksar art gallery dot com ਦੇ ਨਾਂ ਦੇ ਉੱਤੇ ਤੁਸੀਂ ਇਹਨਾਂ ਨੂੰ ਲੱਭ ਸਕਦੇ ਹੋ। ਉੱਥੋਂ ਤੁਹਾਨੂੰ ਇਹਨਾਂ ਦੇ ਨੰਬਰ ਵੀ ਮਿਲ ਜਾਣਗੇ ਤੇ ਅਫੋਰਡੇਬਲ ਆ, ਕਿਉਂਕਿ ਮੈਨੂੰ ਵੀ ਸਾਡੀ ਵੀ ਜਿਹੜੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਇਹਨਾਂ ਨਾਲ ਹੁਣ ਡੀਲ ਕਰਨ ਦੀ, ਤਾਂ ਉਹਨਾਂ ਤੋਂ ਸਾਨੂੰ ਮਹਿਸੂਸ ਹੋਇਆ ਵੀ ਅਸੀਂ ਅਫੋਰਡ ਕਰ ਸਕਦੇ ਹਾਂ, ਤਾਂ ਹੀ ਅਸੀਂ ਇੱਥੇ ਆਏ ਹਾਂ। ਸੋ ਆਪਾਂ ਕਿਉਂ ਨਾ ਇਸ ਕਲਾ ਨੂੰ ਵੀ ਜਿੰਦਾ ਰੱਖੀਏ ਤੇ ਆਪਣਿਆਂ ਦੀ ਮਦਦ ਵੀ ਕਰੀਏ, ਕਿਉਂਕਿ ਅਸੀਂ ਇੱਕ ਦੂਜੇ ਨੂੰ ਸਪੋਰਟ ਕਰਕੇ ਹੀ ਆਪਣੀ ਕਲਾ ਨੂੰ ਵੀ ਅੱਗੇ ਲਿਜਾ ਸਕਦੇ ਹਾਂ, ਆਪਣੇ ਧਰਮ ਨੂੰ ਵੀ ਅੱਗੇ ਲਿਜਾ ਸਕਦੇ ਹਾਂ ਤੇ ਇੱਕ ਦੂਜੇ ਨੂੰ ਵੀ ਅੱਗੇ ਲਿਜਾ ਸਕਦੇ ਹਾਂ। ਸੋ ਇੰਨੀਆਂ ਗੱਲਾਂ ਨਾਲ ਮੈਂ ਹੁਣ ਇੱਥੋਂ ਪੰਜਾਬ ਤੋਂ ਮੈਨੂੰ ਲੱਗਦਾ ਇਸ ਐਪੀਸੋਡ ਤੋਂ ਵਿਦਾ ਲਵਾਂਗਾ ਤੇ ਮਿਲਦੇ ਹਾਂ ਫਿਰ ਆਸਟ੍ਰੇਲੀਆ ਦੇ ਅਗਲੇ ਐਪੀਸੋਡ 'ਚ। ਸੋ ਬਹੁਤ ਬਹੁਤ ਮਿਹਰਬਾਨੀ ਬਾਈ ਜੀ, thank you ਜੀ, Thank you.
ਹਾਂਜੀ ਜੀ, ਤੁਹਾਡਾ thank you ਜੀ।